Gurudwara bir Baba Budha ji Sahib Jhabal Kalan ਦੇ ਨੇੜੇ ਪਿੰਡ ਤੱਥਾ ਦੀ ਹੱਦ ਤੇ, ਜੋ ਅੰਮ੍ਰਿਤਸਰ ਤੋਂ ਲਗਭਗ 20 ਕਿਲੋਮੀਟਰ ਦੱਖਣ ਵੱਲ ਪੰਜਾਬ ਵਿੱਚ ਸਥਿਤ ਹੈ। ਸੰਗਤ ਜੀ, ਬਾਬਾ ਬੁੱਢਾ ਜੀ ਨੇ ਆਪਣਾ ਜ਼ਿਆਦਾਤਰ ਸਮਾਂ ਇੱਥੇ ਬਿਤਾਇਆ। ਗੁਰੂ ਅਰਜਨ ਦੇਵ ਜੀ ਨੇ ਵੀ ਇੱਥੇ ਆਪਣੇ ਚਰਨ ਪਾਏ ਸਨ। ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਜੀ ਨੂੰ ਬੀੜ ਵਿੱਚ ਡੇਰਾ ਕਰਨ ਦਾ ਹੁਕਮ ਬਖਸ਼ਿਆ ਸੀ ਅਤੇ ਬਾਬਾ ਬੁੱਢਾ ਜੀ ਨੇ ਗੁਰੂ ਜੀ ਦਾ ਬਚਨ ਕਮਾਉਂਦੇ ਹੋਏ ਇੱਥੇ ਡੇਰਾ ਕੀਤਾ। ਬਾਬਾ ਬੁੱਢਾ ਜੀ ਨੇ ਬਹੁਤ ਸਾਲ ਇਸ ਬੀੜ ਵਿੱਚ ਬਿਤਾਏ। ਇਹ ਬੀੜ ਇੱਕ ਰਕਬਾ ਜੰਗਲ ਸੀ ਅਤੇ ਪਸ਼ੂਆਂ ਦੀ ਚਰਾਈ ਲਈ ਵਰਤਿਆ ਜਾਂਦਾ ਸੀ। ਬਾਬਾ ਬੁੱਢਾ ਜੀ ਇੱਥੇ ਪਸ਼ੂ ਚਾਰਦੇ, ਖੇਤੀਬਾੜੀ ਕਰਦੇ, ਬਾਣੀ ਪੜ੍ਹਦੇ ਅਤੇ ਭਗਤੀ ਦੇ ਵਿੱਚ ਲੀਨ ਰਹਿੰਦੇ। ਇੱਕ ਦਿਨ ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ, ਆਪ ਜੀ ਲੋਕਾਂ ਦੀਆਂ ਝੋਲੀਆਂ ਭਰਦੇ ਹੋ, ਮੈਨੂੰ ਵੀ ਪੁੱਤਰ ਦਾ ਦਾਨ ਬਖਸ਼ੋ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਇਹੋ ਜਿਹੀਆਂ ਦਾਤਾਂ ਤਾਂ ਸੰਤ ਮਹਾਂਪੁਰਸ਼ਾਂ ਦੀ ਸੇਵਾ ਕੀਤਿਆਂ ਹੀ ਮਿਲਦੀਆਂ ਹਨ। ਅਤੇ ਗੁਰੂ ਸਾਹਿਬ ਨੇ ਆਪਣੀ ਬਰਕਤ ਬਾਬਾ ਬੁੱਢਾ ਜੀ ਤੋਂ ਲੈਣ ਲਈ ਕਿਹਾ। ਮਾਤਾ ਜੀ ਆਪਣੇ ਸੇਵਕਾਂ ਕੋਲੋਂ ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਵਾ ਕੇ ਰੱਥਾਂ ਉੱਤੇ ਸਵਾਰ ਹੋ ਕੇ ਬਾਬਾ ਬੁੱਢਾ ਜੀ ਕੋਲ ਪਹੁੰਚੇ। ਰੱਥ ਦੀ ਧੂੜ ਉੱਡਦੇ ਵੇਖ ਬਾਬਾ ਬੁੱਢਾ ਜੀ ਕਹਿਣ ਲੱਗੇ, ਇਹ ਕੌਣ ਆ ਰਿਹਾ ਹੈ? ਸੰਗਤ ਨੇ ਕਿਹਾ, ਇਹ ਗੁਰੂ ਜੀ ਦੇ ਮਹਿਲ ਹਨ। ਬਾਬਾ ਬੁੱਢਾ ਜੀ ਕਹਿਣ ਲੱਗੇ, ਇਹਨਾਂ ਨੂੰ ਕੀ ਭਾਜੜ ਪਈ ਹੈ? ਇਸ ਤਰ੍ਹਾਂ ਬਾਬਾ ਬੁੱਢਾ ਜੀ ਦੀ ਬਖਸ਼ਿਸ਼ ਨਾ ਮਿਲੀ। ਬਾਅਦ ਵਿੱਚ 21 ਅੱਸੂ 1651 ਬਿਕਰਮੀ ਨੂੰ ਗੁਰੂ ਅਰਜਨ ਦੇਵ ਜੀ ਦੇ ਕਹਿਣ ਤੇ ਮਾਤਾ ਗੰਗਾ ਜੀ ਨੇ ਖੁਦ ਸਾਦਾ ਖਾਣਾ ਤਿਆਰ ਕੀਤਾ, ਭਾਵ ਮਿੱਸੀ ਰੋਟੀ ਤੇ ਪਿਆਜ਼। ਮਾਤਾ ਜੀ ਗਹਿਰੀ ਨਿਮਰਤਾ ਦੇ ਨਾਲ ਬਾਬਾ ਜੀ ਕੋਲ ਪਹੁੰਚੇ। ਇਸ ਵਾਰ ਬਾਬਾ ਜੀ ਪ੍ਰਸੰਨ ਹੋਏ ਅਤੇ ਮਾਤਾ ਜੀ ਨੂੰ ਆਸ਼ੀਰਵਾਦ ਦਿੱਤਾ ਕਿ ਉਹਨਾਂ ਦੇ ਘਰ ਇੱਕ ਪੁੱਤਰ ਹੋਵੇਗਾ, ਜੋ ਮਹਾਨ ਯੋਧਾ ਹੋਵੇਗਾ। ਬਾਬਾ ਬੁੱਢਾ ਜੀ ਪਿਆਜ਼ ਨੂੰ ਮੁੱਠੀ ਵਿੱਚ ਭੰਨ ਕੇ ਕਹਿਣ ਲੱਗੇ, ਉਹ ਇਸ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨੇਗਾ। ਉਸ ਤੋਂ ਬਾਅਦ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਹੁਣ ਅਨੇਕਾਂ ਹੀ ਸ਼ਰਧਾਲੂ ਆਪਣੀਆਂ ਮਨੋਕਾਮਨਾ ਲੈ ਕੇ ਇਸ ਅਸਥਾਨ ਤੇ ਪਹੁੰਚਦੇ ਹਨ ਅਤੇ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹਨ। ਹੋਰ ਵੀ ਅਨੇਕਾਂ ਨਵ ਵਿਆਹੇ ਜੋੜੇ ਇਸ ਅਸਥਾਨ ਤੇ ਦੁੱਧ ਪੁੱਤ ਦੀਆਂ ਦਾਤਾਂ ਪ੍ਰਾਪਤ ਕਰਦੇ ਹਨ। ਇੱਥੇ ਹਰ ਸਾਲ 20, 21 ਅਤੇ 22 ਅੱਸੂ ਨੂੰ ਸਾਲਾਨਾ ਸਮਾਗਮ ਹੁੰਦੇ ਹਨ। ਲੋਕ ਲੱਖਾਂ ਦੀ ਗਿਣਤੀ ਵਿੱਚ ਇੱਥੇ ਆ ਕੇ ਹਾਜ਼ਰੀਆਂ ਭਰਦੇ ਅਤੇ ਬਾਬਾ ਬੁੱਢਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਅਜਿਹੀਆਂ ਹੋਰ ਸਾਖੀਆਂ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।